Hello friend, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਰਬਜੀਤ ਵਲੌਗ ਵਿੱਚ। ਅਸੀਂ ਸਾਰੇ ਠੀਕ ਹਾਂ, ਉਮੀਦ ਕਰਦੇ ਹਾਂ ਤੁਸੀਂ ਵੀ ਸਾਰੇ ਠੀਕ ਹੋਵੋਗੇ ਆਪੋ ਆਪਣੇ ਘਰਾਂ ਵਿੱਚ। ਤੇ 2-3 ਦਿਨ, 4-5 ਦਿਨ ਹੋ ਗਏ, 2-3 ਦਿਨ ਨਹੀਂ, ਕਿ ਮੇਰੇ ਕੋਲ ਕੋਈ ਵਲੌਗ ਨਹੀਂ, ਕੋਈ ਵੀਡੀਓ ਸ਼ੂਟ ਨਹੀਂ ਹੋਈ, ਕਿ ਮੈਨੂੰ ਫੀਵਰ ਹੋਇਆ ਸੀ ਇਸ ਕਰਕੇ। ਤੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀ ਕਿ ਤੁਹਾਡੇ ਵਲੌਗ ਕਿਉਂ ਨਹੀਂ ਆ ਰਹੇ। ਤੇ ਮੈਨੂੰ ਫੀਵਰ ਹੋਣ ਕਰਕੇ ਮੈਂ ਤੁਹਾਡਾ ਰਿਪਲਾਈ ਵੀ ਨਹੀਂ ਦੇ ਸਕੀ। ਤੇ ਕੁਝ ਭੈਣਾਂ ਦੇ ਮੈਨੂੰ ਕਮੈਂਟ ਆ ਰਹੇ ਸੀ ਕਿ ਤੁਸੀਂ ਜਿਨ੍ਹਾਂ ਭੈਣਾਂ ਦੇ ਲਿਪਸ ਕਾਲੇ ਆ, ਬੱਚੀਆਂ ਦੇ, ਸਾਡੀਆਂ ਦੇ, ਛੋਟੀਆਂ ਦੇ, ਤੇ ਉਹਨਾਂ ਨੂੰ ਦੀਦੀ ਕਿੱਦਾਂ ਅਸੀਂ ਮਤਲਬ ਉਹਦੀ ਜਿਹੜੀ ਉਹਦੇ ਤੇ ਟੈਨ ਆਈ ਹੋਈ ਸਾਈਡ ਤੇ ਬਲੈਕ ਬਲੈਕ ਨੇ, ਉਹ ਕਿੱਦਾਂ ਠੀਕ ਕਰੀਏ। ਤੇ ਲਿਪਸ ਬੱਚਿਆਂ ਦੇ ਕਈ ਵਾਰੀ ਬਹੁਤ ਕਾਲੇ ਹੋ ਜਾਂਦੇ ਨੇ, ਕਈ ਵਾਰੀ ਤੇ ਵਿਟਾਮਿਨਸ ਵਗੈਰਾ ਦੀ ਕਮੀ ਹੋਣ ਕਰਕੇ, ਤੇ ਤਾਂ ਵੀ ਜਿਹੜੀ ਹੁੰਦੀ ਆ ਡਾਈਟ ਨਾ ਅੱਛੀ ਤਰ੍ਹਾਂ ਲੈਣ ਕਰਕੇ ਤਾਂ ਵੀ ਕਾਲੇ ਹੋ ਜਾਂਦੇ ਨੇ। ਸਭ ਤੋਂ ਪਹਿਲਾਂ ਮੈਨੂੰ ਇਹੀ ਐਡਵਾਈਸ ਮੈਂ ਸਾਰੀਆਂ ਭੈਣਾਂ ਨੂੰ ਦਿੰਦੀ ਆ ਕਿ ਤੁਸੀਂ ਆਪਣਾ ਹੈਲਦੀ ਖਾਣ ਪੀਣ ਰੱਖੋ, ਫਰੂਟਸ ਖਾਓ, ਪਾਣੀ ਜ਼ਿਆਦਾ ਪੀਓ ਔਰ ਸਮੇਂ ਸਿਰ ਰੋਟੀ ਖਾਓ। ਕਈ ਭੈਣਾਂ ਇਹ ਹੁੰਦਾ ਕਿ ਸਵੇਰੇ ਚਾਹ ਪੀਂਦੀਆਂ ਨੇ, ਚਾਹ ਪੀ ਕੇ ਤੇ ਕੰਮ ਲੱਗੀਆਂ ਰਹਿੰਦੀਆਂ, ਉਹਨਾਂ ਨੂੰ ਰੋਟੀ ਖਾਣ ਦਾ ਕੁਛ ਨਹੀਂ ਹੁੰਦਾ, ਆਪਣੇ ਵੱਲ ਤੇ ਧਿਆਨ ਹੀ ਨਹੀਂ ਦੇਣਾ। ਮੈਂ ਵੀ ਵਿੱਚ ਹੀ ਆ, ਮੈਂ ਵੀ ਇੱਦਾਂ ਹੀ ਕਰਦੀ ਹੁੰਦੀ ਆ। ਤੇ ਸਾਨੂੰ ਨਾ ਆਪਣੀ ਡਾਈਟ ਦਾ, ਸਭ ਤੋਂ ਪਹਿਲਾਂ ਤਾਂ ਆਪਣੀ ਡਾਈਟ ਵੱਲ ਧਿਆਨ ਰੱਖੋ ਤੇ ਦਵੋ, ਤੇ ਆਪਣੇ ਬੱਚਿਆਂ ਵਾਸਤੇ ਵੀ, ਜਿਹੜੀਆਂ ਬੱਚੀਆਂ ਆਪਣੀਆਂ ਉਹਨਾਂ ਦਾ ਵੀ ਧਿਆਨ ਰੱਖੋ। ਤੇ ਰਵਿੰਦਰ ਕੌਰ ਭੈਣ ਦਾ ਸੀਗਾ ਕਮੈਂਟ, ਰਵਿੰਦਰ ਕੌਰ ਜਾਂ ਰਜਿੰਦਰ ਕੌਰ, ਦੋ ਭੈਣ ਦਾ ਕਮੈਂਟ ਸੀਗਾ। ਉਹ ਕਹਿੰਦੇ ਸੀ ਕਿ ਦੀਦੀ ਤੁਸੀਂ ਨਾ ਵੀਡੀਓ ਬਣਾਓ, ਲਿਪਸ ਕਾਲੇ ਬਹੁਤ ਬਲੈਕ ਹੋ ਗਏ ਨੇ ਤੇ ਉਹਨਾਂ ਨੂੰ ਕਿੱਦਾਂ ਠੀਕ ਕਰੀਏ। ਤੇ ਉਹਨਾਂ ਵਾਸਤੇ ਮੈਂ ਇੱਕ ਰੈਮਡੀ ਲੈ ਕੇ ਆਈ ਆ। ਤੇ ਮੈਂ ਫਰੈਸ਼ ਫੁੱਲ ਲੱਭ ਰਹੀ ਸੀਗੀ ਗੁਲਾਬ ਦੇ, ਤੇ ਮੇਰੇ ਕੋਲ ਮਾਰਕੀਟ 'ਚ ਨਹੀਂ ਜਾਇਆ ਗਿਆ, ਕਿ ਮੈਂ ਪਾਰਕ 'ਚ ਵੀ ਦੇਖੇ ਨਹੀਂ, ਅੱਜ ਕੱਲ੍ਹ ਥੋੜ੍ਹੇ ਘੱਟ ਹੁੰਦੇ ਨਾ, ਤੇ ਮੈਨੂੰ ਮਿਲੇ ਨਹੀਂ। ਤੇ ਵੈਸੇ ਮੈਂ ਉਂਝ ਇਹ ਘਰੇ ਰੱਖਦੀ ਹਾਂ ਹਨਾ, ਫੁੱਲਾਂ ਦੇ ਵਾਲੇ ਸੁੱਕੇ ਹੋਏ ਜਿਹੜੇ ਮੈਂ ਪੰਸਾਰੀ ਦੀ ਦੁਕਾਨ ਤੋਂ ਲਿਆ ਕੇ ਆਲਰੇਡੀ ਹੀ ਰੱਖੇ ਹੋਏ ਨੇ, ਇਹ ਰੱਖੇ ਹੋਏ ਨੇ। ਤੇ ਅਸੀਂ ਇਹਨਾਂ ਨੂੰ ਮਤਲਬ ਉਹ ਜਿਹੜੇ ਹੁੰਦੇ ਆ ਤਾਜ਼ਾ ਫੁੱਲ ਹੁੰਦੇ ਆ, ਉਹਨਾਂ ਨੂੰ ਤਾਂ ਅਸੀਂ ਉਸੇ ਵੇਲੇ ਅਸੀਂ ਕਰ ਸਕਦੇ ਆ। ਤੇ ਇਹਨੂੰ ਥੋੜਾ ਇੱਕ ਦਿਨ ਡੁਬੋ ਕੇ ਤੁਸੀਂ ਰੱਖ ਲਓ। ਤੇ ਇਹਨੂੰ ਤੁਸੀਂ ਕੀ ਕਰਨਾ ਹੈ ਕਿ ਇੱਕ ਕੱਚ ਦੀ ਕਟੋਰੀ ਲੈ ਲਓ ਹਨਾ, ਤੇ ਵੈਸੇ ਤੁਸੀਂ ਬੋਟਲ ਛੋਟੀ ਕੱਚ ਦੀ ਸ਼ੀਸ਼ੀ ਲੈ ਲਿਓ ਜਦੋਂ ਤੁਸੀਂ ਬਣਾਉਣਾ ਹੈ। ਤੇ ਇਹਦੇ ਵਿੱਚ ਤੁਸੀਂ ਗੁਲਾਬ ਜਲ ਪਾ ਲੈਣਾ, ਥੋੜਾ ਜਿਹਾ ਚਮਚ ਕੇ ਪਾਣਾ ਹੈ ਗੁਲਾਬ ਜਲ। ਮੈਂ ਥੋੜਾ ਬਣਾਉਣਾ ਬਸ ਤੁਹਾਨੂੰ ਦੱਸਣ ਵਾਸਤੇ ਇਸ ਕਰਕੇ, ਤੇ ਮੈਂ ਥੋੜਾ ਜਿਹਾ ਬਣਾਵਾਂਗੀ ਤਾਂ ਕਰਕੇ। ਤੇ ਤੁਸੀਂ ਥੋੜਾ ਜਿਹਾ ਨਾ 2 ਚਮਚ ਲੈ ਲਿਓ, ਬਣਾ ਕੇ ਤੇ ਇਕੱਠਾ ਰੱਖ ਲਿਓ। ਤੇ ਇਹਦੇ ਵਿੱਚ ਅਸੀਂ ਪਾ ਦੇਣੀਆਂ ਗੁਲਾਬ ਜਲ ਦੇ ਵਿੱਚ ਪੱਤੀਆਂ ਇੰਨੀਆਂ ਕੁ।
ਕਿਉਂਕਿ ਇੱਕ ਦੋ ਦਿਨ ਵਾਸਤੇ ਮੈਂ ਇਹ ਆਪਣੇ ਬੇਟੇ ਵਾਸਤੇ ਬਣਾ ਰਹੀ ਹਾਂ ਤੇ ਮੈਨੂੰ ਫਰੈਸ਼ ਨਹੀਂ ਸੀ ਮਿਲਿਆ। ਜੇ ਫਰੈਸ਼ ਮਿਲਦਾ ਤੇ ਫਿਰ ਮੈਂ ਉਹ ਤੇ ਉਸੇ ਵੇਲੇ ਹੀ ਮੈਸ਼ ਹੋ ਜਾਂਦਾ। ਤੇ ਇਹਦੇ ਨੂੰ ਭਿਉਂ ਕੇ ਰੱਖਣਾ, ਭਿਉਂ ਕੇ ਰੱਖਾਂਗੇ ਨਾ ਥੋੜਾ ਰਾਤ ਇਹਨੂੰ, ਹੁਣ ਜਦੋਂ ਇਹ ਭਿੱਜੇਗਾ ਚੰਗੀ ਤਰ੍ਹਾਂ ਤੇ ਪੱਤੀਆਂ ਫੁੱਲ ਜਾਣਗੀਆਂ ਤੇ ਫਿਰ ਇਹਨੂੰ ਚੰਗੀ ਤਰ੍ਹਾਂ ਬਲੈਂਡ ਕਰ ਲੈਣਾ ਤੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਇਹਦੇ ਵਿੱਚ ਇਹ ਭਿੱਜ ਗਿਆ ਤੇ ਇਹਦੇ ਵਿੱਚ ਅਸੀਂ ਪਾ ਲੈਣਾ ਇੱਕ ਵਿਟਾਮਿਨ ਈ ਦਾ ਕੈਪਸੂਲ। ਵਿਟਾਮਿਨ ਈ ਦਾ ਕੈਪਸੂਲ ਇੱਕ ਪਾ ਲੈਣਾ ਤੇ ਬਣਾ ਕੇ ਤੁਸੀਂ ਇੱਕ ਸ਼ੀਸ਼ੀ 'ਚ ਰੱਖ ਲਿਓ ਤੇ ਉਹਦੀ ਤੁਸੀਂ ਲਗਾਤਾਰ ਮਸਾਜ ਕਰਨੀ ਆ ਆਪਣੇ ਲਿਪਸ ਦੇ ਉੱਤੇ, ਲਗਾਤਾਰ ਇਹਦੀ ਮਸਾਜ ਕਰਨੀ ਆ। ਇਹ ਨਾ ਹੋਏ ਤੁਸੀਂ ਮਤਲਬ ਇੱਕ ਦੋ ਵਾਰੀ ਲਾ ਲਓ ਤਾਂ ਕਹੋ ਦੀਦੀ ਹੋਇਆ ਨਹੀਂ। ਕੋਈ ਜਿਹੜੀ ਵੀ ਰੈਮਡੀ ਅਸੀਂ ਕਰਦੇ ਆ ਨਾ, ਉਹਨੂੰ ਟਾਈਮ ਲੱਗਦਾ। ਇੱਕ ਦੋ ਮਹੀਨੇ ਅਸੀਂ ਲਗਾਤਾਰ ਕਰਾਂਗੇ ਨਾ ਹੋਮ ਰੈਮਡੀ ਕੋਈ ਵੀ ਆ, ਕੋਈ ਅਸੀਂ ਜੇ ਫੇਸ ਤੇ ਕਰ ਰਹੇ ਆ ਜਾਂ ਕੁਝ ਵੀ ਕਰ ਰਹੇ ਆ ਜਾਂ ਅਸੀਂ ਵਰਤ ਰਹੇ ਆ, ਜਿਵੇਂ ਅਸੀਂ ਮੈਂ ਤੁਹਾਨੂੰ ਦੱਸਿਆ ਕਿ ਤੁਸੀਂ ਇਹ ਲਗਾ ਲਓ। ਇਹ ਮੈਂ ਵਿੱਚ ਪਾਤਾ ਇੱਕ ਵਿਟਾਮਿਨ ਈ ਦਾ ਕੈਪਸੂਲ ਇਹਦੇ ਵਿੱਚ। ਮੈਂ ਥੋੜਾ ਬਣਾ ਰਹੀ ਹਾਂ ਤਾਂ ਕਰਕੇ, ਤੇ ਵੈਸੇ ਤੁਸੀਂ ਜੇ 2 ਚਮਚ ਪਾਣਾ ਤਾਂ ਫਿਰ ਤੁਸੀਂ 2 ਬਣਾ ਕੇ ਪਾ ਲੈਣੇ। ਤੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਇਹਨੂੰ ਕਰ ਲੈਣਾ। ਇਹ ਮੈਨੂੰ ਥੋੜਾ ਜਿਹਾ ਘੱਟ ਲੱਗ ਰਿਹਾ, ਥੋੜਾ ਜਿਹਾ ਗੁਲਾਬ ਜਲ ਹੋਰ ਪਾ ਲੈਣੀ ਮੈਂ। ਤੇ ਇਹਨੂੰ ਭੇ ਕੇ ਮੈਂ ਰੱਖ ਦਾਂਗੀ, ਰਾਤ ਤੱਕ ਇਹ ਭਿੱਜਾ ਰਹੇਗਾ, ਥੋੜਾ ਫੁੱਲ ਜਾਏਗਾ। ਇਹ ਬਸ ਮੈਂ ਤੁਹਾਨੂੰ ਦੱਸਣ ਕਰਕੇ ਇਹ ਕੀਤਾ ਕਿ ਉਹ ਭੈਣ ਮੈਨੂੰ ਕਹਿ ਰਹੀ ਸੀ ਤੁਸੀਂ ਵੀਡੀਓ ਕਿਉਂ ਨਹੀਂ ਪਾ ਰਹੇ। ਤੇ ਜਦੋਂ ਗੁਲਾਬ ਚੰਗੀ ਤਰ੍ਹਾਂ ਇਹਦੇ 'ਚ ਭਿੱਜ ਜਾਣਗੇ, ਡਿਪ ਹੋ ਜਾਣਗੇ ਤੇ ਇਹਨਾਂ ਨੇ ਇਹ ਮੈਲਟ ਹੋ ਜਾਣਾ। ਵਿੱਚ ਇੱਕ ਵਿਟਾਮਿਨ ਈ ਦਾ ਕੈਪਸੂਲ ਪਾਤਾ, 2 ਚਮਚ ਪਾ ਦਿੱਤੇ ਅਸੀਂ ਗੁਲਾਬ ਜਲ ਦੇ, ਥੋੜੀ ਜਿਹੀ ਅਸੀਂ ਗਲੈਸਰੀਨ ਪਾ ਲਾਂਗੇ। ਤੇ ਇਹਦਾ ਜਦੋਂ ਇਹ ਸਾਰਾ ਭਿੱਜ ਜਾਏਗਾ, ਗੁਲਾਬ ਜਿਹੜੇ ਇਹਦੇ ਵਿੱਚ ਇੱਕਦਮ ਮਸਲ ਹੋ ਜਾਣਗੇ, ਚੰਗੀ ਤਰ੍ਹਾਂ ਉਹਨਾਂ ਨੂੰ ਕਰ ਲੈਣਾ। ਥੋੜੀ ਜਿਹੀ ਐਲੋਵੇਰਾ ਜੈਲ ਪਾ ਲਓ ਤੇ ਥੋੜੀ ਜਿਹੀ ਮੈਂ ਐਲੋਵੇਰਾ ਜੈਲ ਨਹੀਂ ਪਾਵਾਂਗੀ ਤੇ ਮੈਂ ਪਾਵਾਂਗੀ ਇਹਦੇ ਵਿੱਚ ਥੋੜੀ ਜਿਹੀ ਗਲੈਸਰੀਨ। ਗਲੀਸਰੀਨ ਵੀ ਜਿਹੜੀ ਬਹੁਤ ਵਧੀਆ ਹੈਗਾ। ਇਹਦੇ ਮੈਂ ਥੋੜੇ ਜਿਹੇ ਡ੍ਰੌਪਸ ਪਾਵਾਂਗੀ ਗਲੀਸਰੀਨ ਦੇ, ਥੋੜੇ ਜਿਹੇ ਮੈਂ ਡ੍ਰੌਪਸ ਪਾ ਲਏ ਨੇ, ਇੱਕ ਦੋ ਡ੍ਰੌਪਸ ਪਾਉਣੇ, ਜ਼ਿਆਦਾ ਨਹੀਂ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ। ਮੈਸ਼ ਕਰਕੇ ਇਹਨੂੰ ਹੁਣ ਮੈਂ ਇਹਨੂੰ ਇੱਦਾਂ ਰੱਖ ਲੈਣਾ ਔਰ ਜਦੋਂ ਇਹ ਹੋ ਜਾਏਗਾ ਤੇ ਕਿਸੇ ਕੱਚ ਦੀ ਸ਼ੀਸ਼ੀ 'ਚ ਪਾ ਦਾਂਗੀ। ਤੇ ਇਹਨੂੰ 2-3 ਵਾਰੀ ਤੁਸੀਂ ਆਪਣੇ ਲਿਪਸ ਤੇ, ਇਹ ਜਦੋਂ ਚੰਗੀ ਤਰ੍ਹਾਂ ਮੈਲਟ ਹੋ ਜਾਏਗੀ, ਇਹਨੂੰ ਚੰਗੀ ਤਰ੍ਹਾਂ ਆਪਣੇ ਲਿਪਸ ਤੇ ਸਾਰੇ ਹੀ ਇੱਦਾਂ ਲਗਾਉਣਾ ਤੁਸੀਂ। ਮੈਂ ਲਿਪਸਟਿਕ ਲਗਾਈ ਹੈ, ਮੈਂ ਉਤਾਰ ਲਾਂ, ਫਿਰ ਮੈਂ ਦੱਸਦੀ ਕਿੱਦਾਂ ਤੁਸੀਂ ਕਰਨਾ।
ਤੇ ਮੈਂ ਮਾਰਕੀਟ ਗਈ ਸੀਗੀ, ਉੱਥੋਂ ਆ ਕੇ ਮੈਂ ਕਿਹਾ ਚਲੋ ਵੀਡੀਓ ਸ਼ੂਟ ਕਰਦਾ। ਕਾਫੀ ਦਿਨ ਹੋ ਗਏ ਭੈਣਾਂ ਨੂੰ ਦਿੱਤੀ ਨਹੀਂ ਮੈਂ ਵੀਡੀਓ, ਤੇ ਮੈਨੂੰ ਕਮੈਂਟ ਆ ਰਹੇ ਸੀ। ਇਹ ਜਦੋਂ ਹੁਣ ਇਹ ਤਾਂ ਹਜੇ ਭਿੱਜੇ ਹੀ ਹੈ ਨਾ, ਜਦੋਂ ਇਹਨਾਂ ਚੰਗੀ ਤਰ੍ਹਾਂ ਮੈਲਟ ਹੋ ਜਾਣਾ, ਇਹਨੇ ਕਰੀਮ ਜਿਹੀ ਬਣ ਜਾਣਾ, ਸ਼ੀਸ਼ੀ 'ਚ ਪਾ ਦੇਣਾ। ਤੇ ਤੁਸੀਂ ਇਦਾਂ ਚੰਗੀ ਤਰ੍ਹਾਂ ਕਰਕੇ ਬਾਅਦ ਵਿੱਚ ਤੁਸੀਂ ਇਹਨੂੰ ਇੱਥੇ ਲਿਪਸ ਤੇ ਆਪਣੇ ਤੇ ਇੱਦਾਂ ਰੋਜ਼ ਮਸਾਜ ਕਰੋ। ਫਰੂਟ ਖਾਓ, ਹੈਲਦੀ ਖਾਣਾ ਖਾਓ। ਜਿਹੜੀ ਵੀ ਤੁਹਾਨੂੰ ਕਮੀ ਜਾਂ ਪੇਸ਼ੀ ਹੈ ਨਾ, ਕਈ ਵਾਰੀ ਸਰੀਰ ਦੇ ਵਿੱਚ ਮਿਨਰਲਸ ਵਗੈਰਾ ਜਿੰਨੇ ਵਿਟਾਮਿਨਸ ਦੀ ਕਮੀ ਹੁੰਦੀ ਹੈ, ਉਹਦੇ ਕਰਕੇ ਵੀ ਜਿਹੜੇ ਤੇ ਮੀਨੋਪੋਜ਼ ਕਰਕੇ ਵੀ ਇਹ ਬਲੈਕ ਜਿਹੜੇ ਲਿਪਸ ਹੋ ਜਾਂਦੇ ਨੇ, ਤੇ ਕਈ ਕਮੀਆਂ ਹੁੰਦੀਆਂ, ਉਹਨਾਂ ਨੂੰ ਵੀ ਕਰਨਾ, ਉਹ ਡਾਕਟਰ ਨੂੰ ਦੀ ਸਲਾਹ ਵੀ ਜ਼ਰੂਰ ਲਓ। ਤੇ ਇਹ ਤੁਸੀਂ ਘਰ ਆਪਣੇ ਹੋਮ ਰੈਮਡੀ ਵੀ ਕਰੋ। ਤੇ ਇਹਨੂੰ ਤੁਸੀਂ ਇੱਦਾਂ ਰੋਜ਼ ਹੀ ਰਾਤ ਨੂੰ ਵੀ ਸਵੇਰੇ 3 ਟਾਈਮ ਡੇਲੀ ਕਰੋ, ਮਹੀਨਾ ਡੇਢ 2 ਮਹੀਨੇ ਕਰੋ, ਦੇਖੋ ਤੁਹਾਡੇ ਲਿਪਸ ਇੱਕਦਮ ਪਿੰਕ ਹੋ ਜਾਣਗੇ। ਇਹਨਾਂ ਨੂੰ ਚੰਗੀ ਤਰ੍ਹਾਂ ਇੱਦਾਂ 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 ਮਲਣਾ ਚੰਗੀ ਤਰ੍ਹਾਂ, ਇੱਦਾਂ ਲਗਾ ਕੇ ਥੋੜ੍ਹਾ ਜਿਹਾ ਨਾ ਇੱਦਾਂ ਚੰਗੀ ਤਰ੍ਹਾਂ ਲਗਾ ਲਓ। ਫਿਰ ਮੈਂ ਦੱਸਦਾ ਇੱਕ ਵਾਰੀ, 2 ਚਮਚ ਗੁਲਾਬ ਜਲ, ਥੋੜ੍ਹੀ ਜਿਹੀਆਂ ਪੱਤੀਆਂ ਗੁਲਾਬ ਅਗਰ ਮਿਲ ਜਾਂਦਾ ਤਾਂ ਉਹਦਾ ਅੱਧਾ ਫੁੱਲ ਵਿੱਚ ਕਰ ਦਿਓ ਮੈਲਟ, ਉਹ ਤਾਂ ਉਸੇ ਵੇਲੇ ਹੀ ਹੋ ਜਾਂਦਾ ਹੈ ਨਾ, ਉਸੇ ਵੇਲੇ ਬਣ ਜਾਂਦੀ ਹੈ। ਪਰ ਇਹਨੂੰ ਅਸੀਂ ਭਿਉਂ ਕੇ ਰੱਖਾਂਗੇ ਤੇ ਤਾਂ ਬਣੇਗੀ। ਇਹਨੂੰ ਹੁਣ ਮੈਂ ਰਾਤ ਪੂਰਾ ਇਹਨੂੰ ਢੱਕ ਕੇ ਰੱਖ ਦਾਂਗੀ ਤੇ ਰਾਤ ਨੂੰ ਜਦੋਂ ਫੁੱਲ ਜਾਏਗਾ ਤੇ ਚੰਗੀ ਤਰ੍ਹਾਂ ਇਹਨੂੰ ਕਰਕੇ ਮੈਸ਼ ਤੇ ਫਿਰ ਮੈਂ ਸ਼ੀਸ਼ੀ 'ਚ ਪਾ ਲੂੰਗੀ। ਫਿਰ ਮੈਂ ਆਪਣੇ ਬੇਟੇ ਨੂੰ ਲਗਾਇਆ ਕਰਾਂਗੀ ਤੇ ਉਹਦੇ ਲਿਪਸ ਵੀ ਥੋੜ੍ਹੇ ਜਿਹੇ ਕਾਲੇ ਜਿਹੇ ਆ, ਤੇ ਮੈਨੂੰ ਕਮੈਂਟ ਵੀ ਆ ਰਹੇ ਸੀਗੇ ਤੇ ਇੱਦਾਂ ਤੁਸੀਂ ਲਗਾ ਲੈਣਾ। ਤੇ ਇੱਕ ਗੱਲ ਹੋਰ ਆ ਭੈਣਾਂ ਨੂੰ ਕਿ ਜਿਹੜੀਆਂ ਭੈਣਾਂ ਫੇਸ ਦੇ ਉੱਤੇ ਕੁਛ ਕਰ ਨਹੀਂ ਸਕਦੀਆਂ, ਕਈ ਉਹਨਾਂ ਕੋਲ ਟਾਈਮ ਹੀ ਨਹੀਂ ਹੈਗਾ, ਉਹ ਬਸ ਉਹ ਇੱਕ ਨਿੱਕਾ ਜਿਹਾ ਕੰਮ ਕਰ ਲੈਣ। 2-3 ਚਮਚ ਨਾਰੀਅਲ ਦੇ ਤੇਲ ਦੇ, ਐਕਸਟਰਾ ਵਰਜਨ ਤੇਲ ਲੈ ਲਓ, ਉਹ ਲੈ ਕੇ ਤੇ ਵਿੱਚ ਤੁਸੀਂ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲਓ। ਜੇ 2 ਚਮਚ ਤੁਸੀਂ ਲੈਣੇ ਆ ਗੁਲਾਬ ਜਲ ਦੇ, ਹੈ ਨਾ, ਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲਓ ਤੇ ਨਾਲ ਤੁਸੀਂ ਫਟਕਰੀ ਪਾ ਲਓ ਥੋੜ੍ਹੀ ਜਿਹੀ, ਉਹ ਵੀ ਤੁਸੀਂ ਫੇਸ 'ਤੇ ਕਰੋ। ਤੇ ਜੇ ਨਹੀਂ ਕਰ ਸਕਦੇ ਤੁਸੀਂ ਤੇਲ ਲੈ ਲਓ, ਉਹ ਤੁਹਾਨੂੰ ਦੱਸਿਆ ਜਿਹੜਾ ਐਕਸਟਰਾ ਵਰਜਨ ਤੇਲ, ਉਹਦੇ ਵਿੱਚ ਕੱਲੀ ਫਟਕਰੀ ਥੋੜ੍ਹੀ ਚੁਟਕੀ ਭਰ ਕੇ ਫਟਕਰੀ ਦੀ ਜਿਹੜੀ ਇਹ ਮੈਂ ਪਾਊਡਰ ਜਿਹੜਾ ਮੀਨ ਪਾਊਡਰ ਬਣਾਇਆ ਹੋਇਆ ਇਹ ਪਾ ਲਓ ਤੁਸੀਂ। ਇਹ ਪਾ ਕੇ ਤੇ ਤੁਸੀਂ ਇੱਕ ਬੋਟਲ ਦੇ ਵਿੱਚ ਪਾ ਕੇ ਤੇਲ ਰੱਖ ਲਓ।
ਰਾਤ ਨੂੰ ਰੋਜ਼ ਇਹਦੀ ਮਸਾਜ ਕਰੋ ਤੇ ਤੁਹਾਡਾ ਫੇਸ ਇੱਕਦਮ ਠੀਕ ਹੋ ਜਾਏਗਾ, ਕਾਲੇ ਦਾਗ ਧੱਬੇ ਸਾਰੇ ਹਟ ਜਾਣਗੇ। ਫਟਕਰੀ ਬਹੁਤ ਵਧੀਆ ਹੈ। ਫਟਕਰੀ ਨੂੰ ਨਾਰੀਅਲ ਦੇ ਤੇਲ 'ਚ ਬਸ ਪਾ ਲਓ ਤੇ ਇੱਕ ਸ਼ੀਸ਼ੀ 'ਚ ਪਾ ਕੇ ਰੱਖ ਲਓ। ਸਵੇਰੇ ਸ਼ਾਮ ਇਹਨੂੰ ਤੁਸੀਂ ਉਸ ਤੇਲ ਨੂੰ ਲਗਾਓ, ਇਹ ਬਹੁਤ ਵਧੀਆ ਹੈ। ਤੇ ਇਹ ਵੀ ਨੁਕਤਾ ਬਹੁਤ ਵਧੀਆ ਹੈ। ਤੇ ਇਹ ਜਿਹੜਾ ਮੈਂ ਸੀਰਮ ਬਣਾਇਆ ਇਹ ਵਾਲਾ, ਇਹ ਮਲੱਠੀ ਵਾਲਾ, ਇਹਦੇ ਵਿੱਚ ਮੈਂ ਬਦਾਮ ਰੋਗਨ ਔਰ ਜੈਤੂਨ ਦਾ ਤੇਲ ਵੀ ਪਾ ਲਿਆ ਸੀ ਤੇ ਬਹੁਤ ਵਧੀਆ ਬਣ ਗਿਆ। ਔਰ ਇਹਨੂੰ ਡੇਲੀ ਹੀ ਆਪਣੇ ਫੇਸ ਤੇ ਲਗਾਉਣਾ ਸ਼ੁਰੂ ਕਰੋ, ਥੋੜਾ ਜਿਹਾ ਲਗਾਉਣਾ ਸਾਰੇ, ਬਹੁਤ ਹੀ ਇਹਦਾ ਸਮੈਲ ਹੀ ਬਹੁਤ ਵਧੀਆ। ਤੇ ਨਾ ਵੀ ਹੋ ਸਕੇ ਤੇ ਇਹਨੂੰ ਜੇ ਤੁਹਾਡੇ ਕੋਲ ਨਹੀਂ ਵੀ ਹੁੰਦਾ ਤੇ ਇਹ ਮਲੱਠੀ ਲੈ ਲੈਣੀ ਤੁਸੀਂ, ਮੈਂ ਤੁਹਾਨੂੰ ਦੱਸਦੀ ਹਾਂ। ਇੱਦਾਂ ਵੀ ਤੁਸੀਂ ਕਰ ਸਕਦੇ ਹੋ। ਇਹ ਮਲੱਠੀ ਜਿਹੜੀ ਹੈ, ਜਿਹੜੀ ਇਹ ਡਿਪ ਕੀਤੀ ਹੋਈ ਮਲੱਠੀ ਆ, ਇਹਨੂੰ ਲੈ ਲਓ ਇੱਕ ਇਹਦਾ ਟੁਕੜੇ ਨੂੰ, ਇਹ ਭਿੱਜੀ ਹੋਈ ਇਹਨੂੰ ਲੈ ਲਓ, ਇਹਨੂੰ ਮਲੱਠੀ ਨੂੰ ਇਹਦੀ ਮਸਾਜ ਕਰੋ ਮਲੱਠੀ ਦੇ ਨਾਲ ਇੱਦਾਂ ਕਰਕੇ। ਇਹਦੇ ਨਾਲ ਤੁਹਾਡੀ ਇੱਕਦਮ ਸਕਿਨ ਟਾਈਟ ਹੋ ਜਾਏਗੀ, ਜਿਹੜੀ ਭਿੱਜੀ ਹੋਈ ਮਲੱਠੀ ਆ। ਪਰ ਇਹ ਵਾ ਕਿ ਜਿਹੜੇ ਤੁਸੀਂ ਘਰ ਦੇ ਜਿੰਨੇ ਵੀ ਜੀਅ ਹੋ, ਉਹਨਾਂ ਨੇ ਸਾਰਿਆਂ ਨੇ ਇਹੀ ਮਲੱਠੀ ਨਹੀਂ ਵਰਤਣੀ, ਤੇ ਆਪਣਾ ਜੇ ਫਿਰ ਆਪਣਾ ਅਲੱਗ-ਅਲੱਗ ਬਣਾ ਕੇ ਰੱਖ ਲਓ। ਤੇ ਇਹਨੂੰ ਇੱਦਾਂ ਇੱਦਾਂ ਕਰਕੇ ਇਸ ਮਲੱਠੀ ਨੂੰ ਫੇਸ ਦੇ ਉੱਤੇ ਇੱਦਾਂ ਲਗਾਓ, ਇਹ ਬਹੁਤ ਵਧੀਆ ਹੈਗੀ ਆ ਔਰ ਚਿਹਰਾ ਇੱਕਦਮ ਤੁਹਾਡਾ ਚਮਕ ਜਾਏਗਾ ਔਰ ਸਕਿਨ ਤੁਹਾਡੀ ਟਾਈਟ ਹੋ ਜਾਏਗੀ। ਇਹ ਮਲੱਠੀ ਦਾ ਜਿਹੜਾ ਟੁਕੜਾ ਤੁਸੀਂ ਲਿਆ, ਉਹਦੇ ਦੇ ਨਾਲ ਤੁਸੀਂ ਇਹਨੂੰ ਮਸਾਜ ਕਰਨੀ ਹੈ ਇੱਦਾਂ ਕਰਕੇ। ਬਹੁਤ ਵਧੀਆ ਚੀਜ਼ ਹੈ। ਤੇ ਇਹਦਾ ਰਿਜ਼ਲਟ ਜਦੋਂ ਆਏਗਾ ਫਿਰ ਤੁਹਾਨੂੰ ਪਤਾ ਲੱਗੇਗਾ। ਤੁਸੀਂ ਲਗਾਤਾਰ ਇਹਨੂੰ ਕਰੋਗੇ, ਦਿਨ 'ਚ ਇੱਕ ਵਾਰੀ ਕਰੋ, ਤੁਹਾਡਾ ਚਿਹਰਾ ਇੱਕਦਮ, ਜਿਨ੍ਹਾਂ ਦੀ ਢਿੱਲੀ ਸਕਿਨ ਹੋ ਗਈ ਆ, ਉਹ ਇੱਕਦਮ ਠੀਕ ਹੋ ਜਾਏਗੀ ਇਹ ਮਲੱਠੀ ਦੇ ਟੁਕੜੇ ਦੇ ਨਾਲ। ਇਹ ਨਾ ਹੋਵੇ ਕਿ ਸਾਰੇ ਜਿਸ ਤਰ੍ਹਾਂ ਘਰ ਦੇ ਜਿੰਨੇ ਜੀਅ ਹੈਗੇ ਉਹ ਇੱਕੋ ਹੀ ਮਲੱਠੀ ਯੂਜ਼ ਕਰੋ, ਇੱਕ ਦੂਜੇ ਨੂੰ ਪਤਾ ਨਹੀਂ ਸਕਿਨ ਦੀ ਕੋਈ ਪ੍ਰੋਬਲਮ ਹੋਵੇ, ਤੇ ਇਹਦਾ ਥੋੜਾ ਜਿਹਾ ਤੁਸੀਂ ਧਿਆਨ ਰੱਖਿਓ। ਤੇ ਜੇ ਤੁਸੀਂ ਸਾਰਿਆਂ ਨੇ ਵਰਤਣੀ ਹੈ ਤੇ ਘਰ ਵਿੱਚ ਅਲੱਗ-ਅਲੱਗ ਤੁਸੀਂ ਸੀਰਮ ਬਣਾ ਕੇ ਰੱਖੋ। ਤੇ ਇਹ ਬਹੁਤ ਵਧੀਆ ਮਹਿੰਗੇ, ਇਹਨਾਂ ਨੇ ਮਹਿੰਗੇ ਜਿਹੜੇ ਅਸੀਂ ਪ੍ਰੋਡਕਟ ਵਰਤਦੇ ਉਹਨਾਂ ਨਾਲੋਂ ਇਹ ਜ਼ਿਆਦਾ ਵਧੀਆ ਹੈ। ਤੁਸੀਂ ਘਰ ਆਪਣੇ ਘਰ ਵਰਤ ਸਕਦੇ ਹੋ। ਤੇ ਇਹਨੂੰ ਇੱਦਾਂ ਲਗਾਓ ਕਿ ਮੈਨੂੰ ਫੀਵਰ ਹੋਣ ਕਰਕੇ ਥੋੜਾ ਮੇਰਾ ਚਿਹਰਾ ਇੱਦਾਂ ਦਾ ਹੋਇਆ ਪਿਆ ਕਿ ਮੇਰੇ ਕੋ ਆਪ ਵੀ ਨਹੀਂ ਹੋ ਰਿਹਾ, ਮੈਂ ਕੁਛ ਕਰ ਨਹੀਂ ਰਹੀ ਮੈਂ। ਤੇ ਇਹ ਮੈਂ ਤੁਹਾਨੂੰ ਮੈਂ ਭੈਣਾਂ ਨਾਲ ਸ਼ੇਅਰ ਕਰਦਾ ਕਿ ਇਹ ਵੀ ਬਹੁਤ ਵਧੀਆ ਚੀਜ਼ ਹੈ। ਇਹਨੂੰ ਮਲੱਠੀ ਨੂੰ ਚੰਗੀ ਤਰ੍ਹਾਂ ਰਬ ਕਰਨਾ, ਇਹਨੂੰ ਪੂਰਾ ਇਹਦੇ ਨਾਲ ਮਸਾਜ ਕਰਨੀ ਤੁਸੀਂ ਇੱਦਾਂ ਇੱਦਾਂ ਉੱਪਰ ਨੂੰ, ਇੱਥੋਂ ਉੱਪਰ ਨੂੰ ਇੱਦਾਂ ਇੱਦਾਂ ਕਰਕੇ।
ਕਿਉਂਕਿ ਮਲੱਠੀ ਜਿਹੜੀ ਸੀਰਮ ਵਿੱਚ ਭਿੱਜੀ ਹੋਈ ਹੈ ਔਰ ਪੂਰਾ ਇਹਦੇ ਵਿੱਚ ਅਸਰ ਹੈ ਮਲੱਠੀ ਦਾ, ਤੇ ਬਹੁਤ ਵਧੀਆ ਚਿਹਰਾ ਹੈ, ਚਮਕ ਜਾਏਗਾ ਤੁਹਾਡਾ, ਸਕਿਨ ਸਾਫ਼ ਹੋ ਜਾਏਗੀ। ਤੇ ਇਹਨੂੰ ਇਦਾਂ ਕਰਕੇ ਰੱਖ ਲੈਣਾ ਤੁਸੀਂ ਤੇ 10 ਮਿੰਟ ਇਦਾਂ ਲਗਾ ਕੇ ਰੱਖਣਾ। ਫਿਰ ਇਸ ਤੋਂ ਬਾਅਦ ਤੁਸੀਂ ਆਪਣਾ ਫੇਸ ਜਿਹੜਾ ਸਿੰਪਲ ਪਾਣੀ ਦੇ ਨਾਲ ਤੁਸੀਂ ਧੋ ਸਕਦੇ ਹੋ। ਤੇ ਇਹ ਸੀਰਮ, ਉਹ ਜਿਹੜੀ ਮਲੱਠੀ ਦਾ ਟੁਕੜਾ ਸੀ, ਮੈਂ ਫੇਰ ਵਿੱਚ ਇਹਦੇ ਚ ਪਾ ਦਿੱਤਾ। ਇਹਨੂੰ ਰੋਜ਼ ਹੀ ਇਦਾਂ ਇੱਕ ਵਾਰੀ ਤੁਸੀਂ ਕਰੋ ਜ਼ਰੂਰ, ਇਹਦੀ ਮਸਾਜ ਕਰੋ, ਚਿਹਰਾ ਬਹੁਤ ਵਧੀਆ ਹੋ ਜਾਏਗਾ, ਇਦਾਂ ਸਾਫ਼ ਹੋ ਜਾਏਗਾ ਚਿਹਰਾ ਤੁਹਾਡਾ ਇੱਕਦਮ। ਤੇ ਇਹ ਵੀ ਬਹੁਤ ਵਧੀਆ ਚੀਜ਼ ਹੈ। ਤੇ ਇੱਕ ਮੈਂ ਤੁਹਾਨੂੰ ਇੱਕ ਇਹ ਦੱਸਿਆ ਕਿ ਮਲੱਠੀ ਵਾਲਾ ਇਹਦੇ ਨਾਲ ਮਸਾਜ ਕਰੋ, ਤੁਹਾਡਾ ਚਿਹਰਾ ਜਿਹੜਾ ਢਿੱਲੀ ਸਕਿਨ ਆ ਉਹ ਠੀਕ ਹੋ ਜਾਏਗੀ, ਜਿਹੜੇ ਵੀ ਦਾਗ ਧੱਬੇ ਸਾਰੇ ਜਣੇ ਠੀਕ ਹੋ ਜਾਣਗੇ। ਇੱਕ ਮੈਂ ਤੁਹਾਨੂੰ ਦੱਸਿਆ ਲਿਪਸ ਵਾਸਤੇ ਜਿਹੜਾ ਮੈਂ ਬਣਾਇਆ ਹੋਇਆ, ਇਹ ਵਾਲਾ ਤੁਸੀਂ ਯੂਜ਼ ਕਰੋ। ਇਹ ਭੈਣ ਨੇ ਮੈਨੂੰ, ਰਵਿੰਦਰ ਕੌਰ ਨੇ ਕਿਹਾ ਸੀਗਾ ਕਿ ਜ਼ਰੂਰ ਦੱਸੋ, ਤੇ ਇਹ ਤੁਸੀਂ ਜ਼ਰੂਰ ਭੈਣ ਜੀ ਬਣਾ ਲਿਓ ਆਪਣੇ ਬੱਚੇ ਵਾਸਤੇ ਜਾਂ ਆਪਣੇ ਵਾਸਤੇ, ਜਿਹਦੇ ਵਾਸਤੇ ਤੁਹਾਨੂੰ ਚਾਹੀਦੀ ਹੈ। ਇਹ ਤੁਸੀਂ ਬਣਾ ਕੇ ਘਰ ਰੱਖ ਲਓ ਤੇ ਡੇਲੀ ਇਹਦੀ ਮਸਾਜ ਕਰੋ। 2 ਮਹੀਨੇ ਲਗਾਤਾਰ ਤੁਸੀਂ ਮਸਾਜ ਕਰੋਗੇ ਨਾ ਇਹਦੀ, ਤੇ ਤੁਹਾਡੇ ਲਿਪਸ ਜਿਹੜੇ ਪਿੰਕ ਹੋ ਜਾਣਗੇ। ਕਿ ਇਦਾਂ ਦੀ ਕੋਈ ਗੱਲ ਨਹੀਂ ਹੈ ਕਿ ਤੁਸੀਂ ਫਰੈਸ਼ ਫੁੱਲ ਲੈ ਲਿਓ। ਤੇ ਜਿਹੜੀਆਂ ਭੈਣਾਂ ਨਹੀਂ ਕਰ ਸਕਦੀਆਂ ਆਪਣੇ ਫੇਸ ਦੇ ਉੱਤੇ ਫਟਕਰੀ ਵਗੈਰਾ ਹੋਰ ਨਹੀਂ ਕਰਦੀਆਂ, ਆਪਣਾ ਕੋਈ ਪੈਕ ਨਹੀਂ ਕਰ ਸਕਦੀਆਂ ਬਣਾ ਕੇ, ਤੇ ਉਹ ਤੁਸੀਂ ਇਦਾਂ ਕਰ ਲਿਓ ਕਿ ਇੱਕ ਆਲੂ ਲੈ ਲਿਓ ਤੇ ਇੱਕ ਟਮਾਟਰ, ਇਦਾਂ ਗ੍ਰਾਈਂਡ ਕਰਕੇ ਇਹਦਾ ਪਾਣੀ ਕੱਢ ਕੇ ਤੁਸੀਂ ਤੇ ਇਹਦੇ ਵਿੱਚ ਇੱਕ ਚਮਚ ਵੇਸਣ ਦਾ ਪਾ ਲਓ ਤੇ ਵਿੱਚ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲਿਓ, ਥੋੜ੍ਹੀ ਜਿਹੀ ਗਲਿਸਰੀਨ ਪਾ ਲਿਓ ਤੇ ਥੋੜ੍ਹਾ ਜਿਹਾ ਪਾ ਲਿਓ ਐਲੋਵੇਰਾ ਜੈਲ। ਇਹਦਾ ਪੈਕ ਬਣਾ ਕੇ ਫੇਸ ਦੇ ਉੱਤੇ ਲਗਾ ਲਓ, ਉਹ ਵੀ ਬਹੁਤ ਵਧੀਆ। ਥੋੜ੍ਹੀ ਮਸਾਜ ਕਰ ਲਓ, ਬਹੁਤ ਵਧੀਆ। ਉਹ ਵੀ ਤੁਹਾਨੂੰ ਮੈਂ ਕੱਲ੍ਹ ਕਰਕੇ ਦੱਸਾਂਗੀ, ਤੇ ਵੀਡੀਓ ਲੰਬੀ ਹੋ ਜਾਣੀ, ਨਹੀਂ ਤੇ ਉਹ ਵੀ ਸਟੈਪ ਤੁਹਾਨੂੰ ਕਰਕੇ ਦੱਸ ਦੇਣਾ ਸੀ ਮੈਂ, ਕਿ ਫਿਰ ਵੀਡੀਓ 'ਚ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਆ। ਤੇ ਜੇ ਕੁਛ ਵੀ ਨਹੀਂ ਹੁੰਦਾ ਤਾਂ ਤੁਸੀਂ ਇਦਾਂ ਕਰ ਲਿਓ, ਐਕਸਟਰਾ ਵਰਜਨ ਤੇਲ ਲੈ ਲਿਓ ਨਾਰੀਅਲ ਦਾ, ਉਹਦੇ ਵਿੱਚ ਤੁਸੀਂ ਬਸ ਕੁਛ ਨਹੀਂ ਕਰਨਾ, ਫਟਕਰੀ ਨੂੰ ਵਿੱਚ ਪਾ ਲਿਓ ਥੋੜ੍ਹਾ ਜਿਹਾ, ਦੋ ਕੁ ਚੁਟਕੀਆਂ ਤੇਲ ਦੇ ਵਿੱਚ, ਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ। ਰਾਤ ਨੂੰ, ਦਿਨੇ, ਦੁਪਹਿਰੇ ਇਹਦੀ ਥੋੜ੍ਹਾ ਜਿਹਾ ਲਿਆ ਮਸਾਜ ਕਰੋ, ਚਿਹਰਾ ਇੱਕਦਮ ਠੀਕ ਹੋ ਜਾਏਗਾ, ਛਾਈਆਂ ਵਗੈਰਾ ਤੁਹਾਡੀਆਂ ਹਟ ਜਾਣਗੀਆਂ। ਤੇ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਮੇਰੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਅੱਜ ਦਾ ਫਿਰ ਵੀਡੀਓ ਅੱਜ ਦੀ ਸਮਾਪਤੀ ਇੱਥੇ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਤੋਂ ਨਵੀਂ ਵੀਡੀਓ ਲੈ ਕੇ ਆਉਂਦੇ ਹਾਂ। ਤਦ ਤੱਕ ਵੀ ਸਤਿ ਸ਼੍ਰੀ ਅਕਾਲ, okay, bye bye, take care.